ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਦੇ ਕੁਰਬਾਨ ਜਾਂਦੇ ਹੋਏ ਮਾਤਾ ਗੁਜਰੀ ਵੈਲਫੇਅਰ socierty ਦੇ ਮੈਂਬਰਾਂ ਵੱਲੋਂ ਫਤਹਿਗੜ੍ਹ ਸਾਹਿਬ ਵਿਖੇ ਮਾਤਾ ਗੁਜਰੀ ਕਾਲਜ ਦੇ ਹਾਲਾਂ ਦੇ ਵਿੱਚ, ਕਮਰਿਆਂ ਦੇ ਵਿੱਚ ਬਿਸਤਰਿਆਂ ਦਾ ਪ੍ਰਬੰਧ ਕੀਤਾ ਗਿਆ ਹੈ ਸੰਗਤ ਲਈ। ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀ ਸੰਗਤ ਜਿਨ੍ਹਾਂ ਨੂੰ ਬਿਸਤਰਿਆਂ ਦੀ ਲੋੜ ਹੋਵੇ, ਆਰਾਮ ਕਰਨ ਦੀ ਲੋੜ ਹੋਵੇ, ਰਾਤ ਨੂੰ ਵਿਸ਼ਰਾਮ ਦੀ ਲੋੜ ਹੋਵੇ, ਉਹ ਸੰਗਤਾਂ ਮਾਤਾ ਗੁਜਰੀ ਵੈਲਫੇਅਰ socierty ਦੇ ਬੈਨਰ ਤੋਂ ਟੈਲੀਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਅਤੇ ਨਾਲ ਹੀ ਖਾਲਸਾ ਕਾਲਜ, ਮਾਤਾ ਗੁਜਰੀ ਕਾਲਜ ਦੇ ਅੰਦਰ ਆ ਕੇ ਗੇਟ ਦੇ ਇਹ ਬਿਸਤਰੇ ਲੱਗੇ ਹੋਏ ਆ। ਸੰਗਤਾਂ ਕਿਸੇ ਵੀ ਕਿੰਨੀਆਂ ਵੀ ਹੋਣ ਆ ਕੇ ਆਰਾਮ ਕਰ ਸਕਦੀਆਂ ਹਨ। ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਈ ਫਤਹਿਗੜ੍ਹ ਸਾਹਿਬ ਆਈਆਂ ਸੰਗਤਾਂ ਨੂੰ ਠੰਡ ਤੋਂ ਬਚਣ ਦੇ ਲਈ ਬਿਸਤਰੇ ਦਾ ਪ੍ਰਬੰਧ ਕੀਤਾ ਹੈ। ਮਾਤਾ ਗੁਜਰੀ ਵੈਲਫ- ਵੈਲਫੇਅਰ ਸਾਹਿਬ socierty ਦੇ ਸਕੱਤਰ ਡਾਕਟਰ ਰਾਮ ਆਸਰਾ ਸਿੰਘ ਜੀ ਅਤੇ ਮੈਂਬਰ ਜਸਵੰਤ ਸਿੰਘ ਜੀ ਹਰੀਆਲ, ਇਹ ਸਾਰੇ ਹੋਰ ਵੀ ਮੈਂਬਰ ਆਏ ਹੋਏ ਆ ਜਿਹੜੇ ਇਸ ਇੱਥੇ ਕੰਮ ਕਰ ਰਹੇ ਆ। ਇਹ ਸਾਰਿਆਂ ਨੇ ਰਲ ਮਿਲ ਕੇ ਸਾਰੇ ਕਾਰਜ ਨੂੰ ਸਿਰੇ ਚੜ੍ਹਾਉਣਾ ਹੈ। ਸੋ ਸਾਰਿਆਂ ਮੈਂਬਰਾਂ ਦਾ ਧੰਨਵਾਦ ਹੈ, ਸੰਗਤ ਦਾ ਧੰਨਵਾਦ ਹੈ ਤੇ ਸਾਹਿਬਜ਼ਾਦਿਆਂ ਨੂੰ ਸਾਡੀ ਸਲਾਮ ਹੈ, ਸਜਦਾ ਹੈ। ਅਸੀਂ ਹਮੇਸ਼ਾ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਸੇਵਾ ਕਰਨ ਦਾ ਬਲ ਬਖਸ਼ਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਦੇ ਕੁਰਬਾਨ ਜਾਂਦੇ ਹੋਏ ਮਾਤਾ ਗੁਜਰੀ ਵੈਲਫੇਅਰ socierty ਦੇ ਮੈਂਬਰਾਂ ਵੱਲੋਂ ਫਤਹਿਗੜ੍ਹ ਸਾਹਿਬ ਵਿਖੇ ਮਾਤਾ ਗੁਜਰੀ ਕਾਲਜ ਦੇ ਹਾਲਾਂ ਦੇ ਵਿੱਚ, ਕਮਰਿਆਂ ਦੇ ਵਿੱਚ ਬਿਸਤਰਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਸੰਗਤ ਲਈ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀ ਸੰਗਤ ਜਿਨ੍ਹਾਂ ਨੂੰ ਬਿਸਤਰਿਆਂ ਦੀ ਲੋੜ ਹੋਵੇ, ਆਰਾਮ ਕਰਨ ਦੀ ਲੋੜ ਹੋਵੇ, ਰਾਤ ਨੂੰ ਵਿਸ਼ਰਾਮ ਦੀ ਲੋੜ ਹੋਵੇ, ਉਹ ਸੰਗਤਾਂ ਮਾਤਾ ਗੁਜਰੀ ਵੈਲਫੇਅਰ socierty ਦੇ ਬੈਨਰ ਤੋਂ ਟੈਲੀਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਅਤੇ ਨਾਲ ਹੀ ਖਾਲਸਾ ਕਾਲਜ, ਮਾਤਾ ਗੁਜਰੀ ਕਾਲਜ ਦੇ ਅੰਦਰ ਆ ਕੇ ਗੇਟ ਦੇ ਇਹ ਬਿਸਤਰੇ ਲੱਗੇ ਹੋਏ ਆ। ਸੰਗਤਾਂ ਕਿਸੇ ਵੀ ਕਿੰਨੀਆਂ ਵੀ ਹੋਣ, ਆ ਕੇ ਆਰਾਮ ਕਰ ਸਕਦੀਆਂ ਹਨ। ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਈ ਫਤਹਿਗੜ੍ਹ ਸਾਹਿਬ ਆਈਆਂ ਸੰਗਤਾਂ ਨੂੰ ਠੰਡ ਤੋਂ ਬਚਣ ਦੇ ਲਈ ਬਿਸਤਰੇ ਦਾ ਪ੍ਰਬੰਧ ਕੀਤਾ ਹੈ। ਮਾਤਾ ਗੁਜਰੀ ਵੈਲਫ- ਵੈਲਫੇਅਰ ਸਾਹਿਬ socierty ਦੇ ਸਕੱਤਰ ਡਾਕਟਰ ਰਾਮਾਸਰਾ ਸਿੰਘ ਜੀ ਅਤੇ ਮੈਂਬਰ ਜਸਵੰਤ ਸਿੰਘ ਜੀ ਹਰੀਆਲ, ਇਹ ਸਾਰੇ ਹੋਰ ਵੀ ਮੈਂਬਰ ਆਏ ਹੋਏ ਆ ਜਿਹੜੇ ਇਸ ਇੱਥੇ ਕੰਮ ਕਰ ਰਹੇ ਆ। ਇਹ ਸਾਰਿਆਂ ਨੇ ਰਲ ਮਿਲ ਕੇ ਸਾਰੇ ਕਾਰਜ ਨੂੰ ਸਿਰੇ ਚੜ੍ਹਾਉਣਾ ਹੈ। ਸੋ ਸਾਰਿਆਂ ਮੈਂਬਰਾਂ ਦਾ ਧੰਨਵਾਦ ਹੈ, ਸੰਗਤ ਦਾ ਧੰਨਵਾਦ ਹੈ ਤੇ ਸਾਹਿਬਜ਼ਾਦਿਆਂ ਨੂੰ ਸਾਡੀ ਸਲਾਮ ਹੈ, ਸਜਦਾ ਹੈ। ਅਸੀਂ ਹਮੇਸ਼ਾ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਸੇਵਾ ਕਰਨ ਦਾ ਬਲ ਬਖਸ਼ਣ।